ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਵਾਂਗੇ, ਨਾਲੇ ਪਾਉਣੀ ਆਪਣੀ ਜਿਹੜੀ ਸ਼ੈੱਡ ਉਹਦੇ 'ਚ ਮਿੱਟੀ, ਤੇ ਨਾਲੇ ਕਰਨਾ ਅੱਜ ਕੱਦੂ ਵੀ, ਤੇ ਇੱਕ ਘੁਮਾਣ ਵੀ ਜਾਣਾ ਵਾ। ਆਹ ਸ਼ੈੱਡ ਦੇ ਅਗਾੜੀ ਮਿੱਟੀ ਪਾਉਣ ਡਏ ਸੀ ਅੱਜ। ਆਵੇ ਤੇ ਹੁਣ ਮਿੱਟੀ ਪਾਉਣ ਵਾਲੀ ਰਹਿੰਦੀ ਸੀ, ਤੇ ਮਿੱਟੀ ਪਾ ਕੇ ਤੇ ਫੇਰ ਅਗਾੜੀ ਇੱਕ ਹੋਰ ਕੰਧ ਕਰਨੀ ਆ। ਆਵੇ ਮਿੱਟੀ ਪਈ ਆ ਵਿੱਚ, ਲੱਕੜਾਂ ਲੁੱਕੜਾਂ ਜੜ੍ਹਾਂ ਜੁੜਾਂ ਜਿਹੀਆਂ ਪੁੱਟ ਕੇ ਆਈਆਂ। ਇੱਕ ਟਰਾਲੀ ਆਹ ਲਵਾਈ ਆ, ਆਹ ਵਿੱਚ ਪੱਥਰ ਪੁੱਥਰ ਆਏ ਆਵੇ। ਆਹ ਵੇਖੋ, ਇਹ ਨਾ ਬਾਥਰੂਮ ਪੱਟੇ ਸੀ ਉਹਨਾਂ ਦੇ, ਉੱਥੋਂ ਲਿਆਂਦੀ ਪੱਟ ਕੇ। ਇੱਕ ਟਰਾਲੀ ਆਹ ਵਾ। ਇਹਦੇ ਇਦਾਂ ਨਾਲ ਨਾਲ ਇੱਥੇ ਕੰਧਾਂ ਦੇ ਨਾਲ ਨਾਲ ਲਾਉਣੀ ਆ, ਕਿਉਂਕਿ ਲੱਗ ਜੂਗੀ, ਕਿਉਂਕਿ ਬਾਅਦ 'ਚ ਖੇਤ ਇਹਦੇ 'ਚ ਕੱਦੂ ਜੀਰੀ ਲਾਉਣੀ ਆ, ਝੋਨਾ। ਤੇ ਅੱਜ ਆਪਣੇ ਲੱਗੀ ਸੀ JCB, ਤੇ ਜਿਹੜੀ ਆਪਣਾ ਪੁਰਾਣਾ ਬਾਥਰੂਮ ਪੁਰਾਣੇ ਘਰ ਦਾ ਉਹ ਪਟਾ ਕੇ ਇੱਥੇ ਲਿਆਂਦਾ, ਤੇ ਉੱਥੋਂ ਲਿਆ ਕੇ ਇੱਥੇ ਮਿੱਟੀ ਪਾਉਣ ਡੇ ਸੀ ਅੱਜ ਭਗਤ। ਦੋ ਟਰੈਕਟਰ, ਅਰਜਨ 555 ਤੇ ਸੋਨਾਲੀਕਾ 750, ਜਿਹੜਾ 16 ਦੇ ਟਾਇਰਾਂ ਵਾਲਾ ਵਾ। ਤੇ ਆਹ ਸ਼ੈੱਡ ਪਾਈ ਆ, ਟੀਨਾਂ ਵਿਚਾਰੀਆਂ ਉੱਡ ਗਈਆਂ ਇੱਕ ਵਾਰੀ ਜਿਹੜੀਆਂ। ਆਵੇ ਟਰੈਕਟਰ ਨਵੇਂ ਵੇਖ ਲਿਆਂਦੇ ਸੀ ਤੇ ਇੱਕ ਸੱਪ ਆਇਆ, ਉਹ ਖਬਰੇ ਜੇ ਨਿਕਲਿਆ ਤੇ ਪਹਿਲੀ ਗੱਲ ਤੇ ਮਰ ਹੀ ਗਿਆ ਹੋਣਾ। ਪੈ ਗਿਆ, ਲੱਥ ਗਈ, ਲੱਥ ਗਈ, ਲੱਥ ਗਈ, ਲੱਥ ਗਈ। ਹੈ ਨੀ ਗਾ, ਹੈ ਨੀ, ਹੈ ਨੀ ਨਿਕਲਿਆ, ਨਹੀਂ ਨਿਕਲਿਆ, ਹੈ ਨੀ ਗਾ। ਆਵੇ ਟਰਾਲੀ ਲਾਹ ਕੇ ਗਿਆ ਤੇ ਵਿੱਚ ਆਂਹਦੇ ਸੱਪ ਆਇਆ ਸੀ, ਪਤਾ ਨਹੀਂ ਉਹ ਵਿੱਚ ਦੱਬਿਆ ਦੁੱਬਿਆ ਗਿਆ, ਹੈ ਨਹੀਂ ਵਿੱਚ ਦਿਆ। ਡਰਾਈਵਰ ਕਹਿਣ ਡਿਆ ਟਰੈਕਟਰ ਵਾਲਾ। ਆਹ ਟਰਾਲੀ ਲਾਹੀ ਆ। ਇੱਥੇ ਅੰਦਰ ਵੀ ਭਰਨਾ ਆਹ ਵਾਲਾ ਥਾਂ ਵੀ ਮਿੱਟੀ ਨਾਲ। ਇਹ ਇੱਥੋਂ ਆਪ ਕਰਾਂਗੇ ਕਰਾਹ ਨਾਲ ਤੇ ਕਹੀਆਂ ਨਾਲ। ਤੇ ਇਹ ਇੱਥੇ ਪਾਉਣੀ ਅੰਦਰ, ਆਵੇ ਅੰਦਰ ਪਾਉਣੀ ਆ, ਅੰਦਰ ਇਹਨੂੰ ਭਰਨਾ ਵਾ, ਭਰ ਕੇ ਤੇ ਫਿਰ ਇਹਦੇ ਬਰਾਬਰ ਕਰਨੀ ਆ। ਆਹ ਜਿਹੜੀ ਆਹ ਦੇ ਇਹਦੇ ਤੋਂ ਆ 1.5 ਫੁੱਟ ਥੱਲੇ ਆ, ਇਹਦੇ ਬਰਾਬਰ ਕਰਕੇ ਤੇ ਇਹਦੇ ਬਰਾਬਰ ਜਿਹੜੀ ਤੁਹਾਨੂੰ ਦਿਖਾਈ, ਇਹਦੇ ਬਰਾਬਰ ਕਰਕੇ ਮਿੱਟੀ ਪਾਉਣੀ ਆ ਅੱਜ। ਤੇ ਜਿਹੜੀ ਆਹ ਵਾ, ਆਹ ਵਾਲੀ ਇਹ ਪਾ ਕੇ ਤੇ ਫਿਰ ਇਹ ਇੱਥੇ ਪਾ ਕੇ ਬਾਕੀ ਇਹਨੂੰ ਇੱਥੇ ਬਾਹਰ ਪੱਧਰੀ ਕਰਾਂਗੇ। ਆਹ ਵਾਲੀ ਜਿਹੜੀ ਇੱਥੇ ਅੰਦਰ ਪੈ ਗਈ, ਪਾ ਕੇ ਫਿਰ ਬਾਹਰ ਐਂ ਪੂਰੀ ਲੈਵਲ ਇਹਦੇ ਤੱਕ ਚਾੜ੍ਹ ਦੇਣੀ, ਇੱਥੋਂ ਤੱਕ। ਆਹ ਵੇ ਇੱਥੋਂ ਕਿੰਨਾ 1.5 ਫੁੱਟ, ਫੁੱਟ ਕੁ ਨੀਵਾਂ ਵਾ, ਅੰਦਰੋਂ ਜ਼ਿਆਦਾ ਵਾ। ਤੇ ਪਾ ਕੇ ਤੇ ਫਿਰ ਤਿਆਰ ਹੋ ਜੂ, ਫਿਰ ਇਹਦੇ ਥੱਲੇ ਇਹਦੀ ਇੱਥੇ ਨਾ ਇੱਟਾਂ ਲਾਵਾਂਗੇ, ਫਰਸ਼ ਬਣਾਵਾਂਗੇ ਇੱਟਾਂ ਲਾ ਕੇ ਮੱਝਾਂ ਵਾਸਤੇ ਪੂਰਾ। ਤੇ ਨਾਲੇ ਪੱਖਾ ਲਾਉਣਾ ਵਾ, ਉਹਦੇ ਵਾਸਤੇ ਵੀ ਇੱਥੇ ਕੁੰਡੀ ਬਣਾਈ ਆ, ਉਹ ਲਾਉਣੀ ਹੈਗੀ ਆ ਪੱਖੇ ਦੀ। ਆਹ ਵਾ, ਇਹ ਵਿੰਗੀ ਹੋਈ ਆ, ਇਹਨੂੰ ਸਿੱਧੀ ਕਰਕੇ ਨਾ ਤੇ ਉਹ ਜਿਹੜਾ ਗਾਡਰ ਆ ਨਾ ਆਹ ਇਹਨਾਂ ਦੇ ਨਾਲ ਲਾਵਾਂਗੇ ਤੇ ਫਿਰ ਇਹਨੂੰ ਲਾ ਕੇ ਤੇ ਪੱਖਾ ਲਾਉਣਾ ਵਾ, ਕਿਉਂਕਿ ਗਰਮੀ ਬੜੀ ਆ। ਟੈਂਪਰੇਚਰ ਕੱਲ੍ਹ 39 ਡਿਗਰੀ ਹੈਗਾ ਸੀ, ਤੱਤੀ ਲੋ ਸੀ ਵਗਦੀ। ਤੇ ਫਿਰ ਪਸ਼ੂਆਂ ਦਾ ਔਖਾ, ਕਿਉਂਕਿ ਤਿੰਨ ਟਾਈਮ, ਚਾਰ ਟਾਈਮ ਨਵ੍ਹਾਈ ਦਾ ਵਾ। ਕਿਉਂਕਿ ਚਾਰ ਪੰਜ ਵਾਰੀ ਨਵ੍ਹਾਇਆ ਕਰੋ, ਕਿਉਂਕਿ ਗਰਮੀ ਬਹੁਤ ਆ, ਕਿਉਂਕਿ ਜਾਨਵਰਾਂ ਦਾ ਔਖਾ ਵਾ, ਇੰਨੀ ਗਰਮੀ ਆ ਸ਼ਹਿਰਾਂ 'ਚ। ਤੇ ਜਿੱਦਾਂ ਮੰਨ ਲਾ ਜੇ ਪਿੰਡਾਂ 'ਚ 39 ਆ, ਉੱਥੇ 5-6 ਡਿਗਰੀ ਵੱਧ ਹੀ ਹੋਊਗਾ। ਸ਼ਹਿਰਾਂ 'ਚ ਗਰਮੀ ਵੱਧ ਹੁੰਦੀ ਆ ਨਾ, ਕਿਉਂਕਿ ਸਵੇਰੇ ਜਦੋਂ ਸੂਰਜ ਨਿਕਲਦਾ ਉਦੋਂ ਹੀ ਗਰਮੀ ਜੱਦੇ ਹੋ ਜਾਂਦੀ ਆ। ਬੱਚੇ ਹੋਣ ਜਾਂ ਸਿਆਣੇ ਹੋਣ, ਕੋਈ ਵੀ ਧਿਆਨ ਨਾਲ ਬਾਹਰ ਨਿਕਲਿਆ ਕਰੋ। ਗਰਮੀ ਠੰਡੇ ਹੋਏ, ਗਰਮੀ 'ਚ ਦੁਪਹਿਰੇ ਨਾ ਨਿਕਲਿਆ ਕਰੋ, ਕਿਉਂਕਿ ਗਰਮੀ ਹੈ ਹੀ ਬਹੁਤ ਜ਼ਿਆਦਾ ਵੱਧ ਰਹੀ ਆ। ਆਹ ਵੇ, ਆ ਜਾਣ ਡਿਆ ਚਾਚੇ ਮੁੱਖੇ ਵਾਲਾ 855। ਇਹ ਜਾਂਦਾ ਲਾਲ ਘੋੜਾ ਪੁਰਾਣਾ, ਓਲਡ ਮਾਡਲ। ਟਰੈਕਟਰ ਫਸ ਗਿਆ ਵਾ, ਜ਼ੋਰ ਲਾਉਣ ਡਿਆ ਪੂਰਾ, ਨਹੀਂ ਨਿਕਲਣ ਡਿਆ। ਬਹੁਤ ਜ਼ੋਰ ਲਾਉਣ ਡਿਆ 555 ਗੁੰਨੀ ਵਾਲਾ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਕੱਲਾ ਹੀ ਲੈ ਗਿਆ, ਝੋਟਾ ਝੋਟਾ ਆ। JCB ਪਾ ਕੇ, ਇਹ ਰਾਣੇ ਵਾਲੀ ਆ। ਇੱਥੇ ਫਸਿਆ ਇਹ। ਆ ਵੇ ਦੋ ਸੱਪ ਆ ਵਾ ਤੇ ਦੋ ਉਹ ਪਏ ਆ। ਨਹੀਂ, ਇੱਕ ਵਾ, ਦੋ ਨਹੀਂ ਉਹ।
ਆਹ ਵੀ ਏਜੰਟ ਵੈਲਡਿੰਗ ਕਰਨ ਡਿਆ ਵਾ। ਤੇ ਅੱਜ ਏਜੰਟ ਕੀ ਸ਼ਾਪ ਤੇ ਆਏ ਸੀ, ਇੱਥੇ ਆਪਾਂ ਇੱਥੋਂ ਆਪਣੇ ਟਰੈਕਟਰਾਂ ਦਾ ਕੰਮ ਕਰਾਉਂਦੇ ਆਂ। ਆਵੇ ਲੱਗੇ ਆਹ 3511 ਵਾ, ਉਹ ਫਾਰਮ 60 ਆ। ਆਹ ਇੱਕ ਘੜੁੱਕਾ ਆਇਆ, ਇਹਦਾ ਐਕਸਲ ਟੁੱਟਾ ਸੀ। ਤੇ ਆਹ ਇੱਧਰ ਆ ਕੇ ਵੀਰ ਵੈਲਡਿੰਗ ਕਰਨ ਡਿਆ ਵਾ। ਆਹ ਇੱਕ ਸੀਲ ਸੀ 3511 ਦੀ, ਸਹੀ ਨਹੀਂ, ਇਹਦਾ ਮਾਲ ਭਰ ਕੇ ਇਹਦਾ ਬੁਸ਼ ਲਾਉਣਾ ਵਾ। ਤੇ ਆਪਣਾ ਵੀਰ ਦੀ ਸ਼ਾਪ ਹੈਗੀ, ਵਧੀਆ ਕੰਮ ਕਰਦਾ ਵਾ।
ਇਹ ਸ਼ੋਪ ਹੈਗੀ ਆ ਘੁਮਾਣ ਦਾ ਸੀਗਾ ਗੋਬਿੰਦਪੁਰ ਰੋਡ ਤੇ ਹੈਗੀ, ਜਿਹੜਾ ਬੀਬੀਆਂ ਦਾ ਹਸਪੀਟਲ ਉਹਦੇ ਲਾਗੇ ਆ। ਬੜਾ ਵਧੀਆ ਵੀਰ ਕੰਮ ਕਰਦਾ, ਆਪਾਂ ਇੱਥੋਂ ਹੀ ਕਰਾਉਂਦੇ ਹਾਂ, ਸਾਡੇ ਤਕਰੀਬਨ ਪਿੰਡ ਦੇ ਇੱਥੋਂ ਹੀ ਕਰਾਉਂਦੇ ਆ। ਅੱਜ ਹੀਟਰ ਖੋਲ੍ਹਿਆ, ਇਹਦੀਆਂ ਬ੍ਰੇਕਾਂ ਦਾ ਕੰਮ ਕਰਨ ਡਏ ਸੀ ਤੇ ਬ੍ਰੇਕਾਂ ਦਾ ਕਰਨੀਆਂ ਸੀ ਤੇ ਇੱਕ ਇਹਦਾ ਲਿਫਟ ਦਾ ਸੀ, ਲਿਫਟ ਦਾ ਹੋ ਗਿਆ ਵਾ, ਬ੍ਰੇਕਾਂ ਦਾ ਰਹਿ ਗਿਆ ਸੀ। ਆਹ ਬ੍ਰੇਕਾਂ ਦਾ ਕਰਨ ਡਏ ਹੁਣ ਤੇ ਉਹਨਾਂ ਦੀ ਸੀਲ ਪਾ ਕੇ ਹੁਣ ਇਹਨੂੰ ਫਿੱਟ ਕਰਕੇ ਤੋਰ ਦੇਣਾ ਵਾ। 60 ਦੀ ਹੈਗੀ ਆ ਲਿਫਟ ਵਾ, ਲਿਫਟ ਖਰਾਬ ਹੋਈ ਸੀ, ਚੁੱਕਦਾ ਨਹੀਂ ਕਰਿਆ, ਉਸ ਲਿਫਟ ਭੇਜੀ ਆ ਤੇ ਖਰੇ ਬਟਾਲੇ ਭੇਜੀ ਆ ਤੇ ਉੱਥੋਂ ਆਉਣੀ ਆ ਹੁਣ। ਆਹ ਵੈਲਡਿੰਗ ਕਰਨ ਡਿਆ ਵੀਰ ਤੇ ਕੰਮ ਬੜਾ ਵਧੀਆ ਤਸੱਲੀ ਬਖਸ਼ ਕਰਦਾ ਵਾ। ਜੇ ਕਿਸੇ ਵੀਰ ਨੇ ਕਰਾਉਣਾ ਹੋਵੇ ਤੇ ਜ਼ਰੂਰ ਕਰਾ ਸਕਦਾ। ਵੀਰ ਦਾ ਨੰਬਰ ਵੀ ਪਾ ਦਾਂਗੇ ਵਿੱਚ।
ਪੜਾ ਚੱਲਣ ਡਿਆ ਉਹਨਾਂ ਦਾ।
ਆਹੋ।
ਉਹ ਗੇਅਰ ਤੋੜ ਕੇ ਬਹਿ ਗਏ।
ਪਟਾ ਚੱਲੀ ਜਾਣਾ ਬੜੇ ਨੂੰ ਕੀ ਹੋਣਾ।
ਪਟਾ ਫੇਰ ਟੁੱਟ ਗਿਆ।
ਉਹਨੇ ਗੇਅਰ ਤੋੜ ਕੇ ਬਹਿ ਗਏ ਭਰਾਵਾ।
ਗੇਅਰ?
ਪੁੱਠੇ ਸਿੱਧੇ ਪਾਏ ਹੋਣੇ ਆ, ਤੋੜਨੇ ਹੀ।
ਸਾਗ ਬੈਠਾ ਟਰੈਕਟਰ ਨਾਲ ਕਢਾ ਕੇ।
ਆਹੋ।
ਹਾਂ।
ਤੇ ਆਹ ਕੜੁੱਕਾ ਦਾ ਐਂਡ ਟੁੱਟਿਆ ਵਾ।
ਇੱਥੇ ਹੋਣਾ ਤੇਰੇ ਮੈਂ ਕਿਹਾ ਬੜੇ ਹੋਣੇ ਆਏ ਤੇ।
ਚੱਲ, ਡਾਕਟਰ ਕੋਲ ਵੀ ਆਉਣਾ ਚਾਹੀਦਾ ਜੇ ਟੁੱਟੇ ਆ ਤੇ। ਇਹਨਾਂ ਦੀ ਵੀ ਦੁਕਾਨਾਂ ਤਾਂ ਹੀ ਚਲੇ ਗਿਆ। ਦੁੱਧ ਜੀ ਪੱਤੀ ਆ ਪਾ ਪੀਰਾ ਅੰਕਲ। ਅੱਜ ਆਪਾਂ ਆਪਣੇ ਵੀ ਕੱਦੂ ਕਰਿਆ ਹੀ ਛੱਡਿਆ ਸੀ। ਅੱਜ ਪਾਣੀ ਲਾਈਟ ਆਈ ਸੀ 8 ਘੰਟੇ ਤੇ 11 ਵਜੇ ਦੇ ਕਰੀਬ ਆ ਗਈ ਸੀ। ਤੇ ਇੱਕ ਦੂਈ ਮੋਟਰ ਦੀ ਸਟਾਰਟਰ ਗ੍ਰਿਪ ਮੱਚ ਗਏ ਆ ਤੇ ਅੱਗੇ ਸਟਾਰਟਰ ਖਰਾਬ ਹੋ ਗਿਆ। ਉਹ ਹੁਣ ਲਿਆ ਕੇ ਤੇ ਕੱਲ੍ਹ ਨੂੰ ਚਲਾਵਾਂਗੇ, ਕਿਉਂਕਿ ਹੁਣ ਤਾਂ ਲਾਈਟ ਬੰਦ ਹੋ ਜਾਣੀ ਆ, ਕਿਉਂਕਿ 11 ਵਜੇ ਦੀ ਆਈ ਹੈ ਤੇ ਹੁਣ ਟਾਈਮ ਹੋ ਗਿਆ ਵਾ 5 ਵੱਜ ਕੇ, 5:30 ਹੋ ਗਏ ਆ। ਇਸ ਕਰਕੇ ਤੇ ਹੁਣ ਕੱਲ੍ਹ ਨੂੰ ਲਾ ਕੇ ਸਟਾਰਟ ਗ੍ਰਿਪ 11 ਵਜੇ ਤੋਂ ਪਹਿਲਾਂ ਪਹਿਲਾਂ ਫਿਰ ਚਲਾ ਦਾਂਗੇ ਉਹਨੂੰ, ਕਿਉਂਕਿ 11 ਜਾਂ 11-12 ਵਜੇ ਦੇ ਨੇੜੇ ਤੇੜੇ ਆਉਣੀ ਆ। ਤੇ ਕੱਲ੍ਹ ਇੱਕ ਮੋਟਰ ਦਾ ਪੈਪ ਪਾਇਆ, ਕਿਉਂਕਿ ਪਾਣੀ ਉਹ ਅੱਧਾ ਅੱਧਾ, ਅੱਧੀ ਅੱਧੀ ਪਾਈਪ ਕੱਢਦੀ ਸੀ। ਹੁਣ ਉਹਦਾ ਪਾਈਪ ਪਾਇਆ ਵਾ ਇੱਕ ਲੈਂਥ 10 ਫੁੱਟ ਦੀ। ਤੇ ਹੁਣ ਫਿਰ ਅੱਜ ਚਲਾਈ ਉਹ ਵੀ, ਤੇ ਉਹ ਦੂਜੀ ਚਲਾਉਣੀ ਸੀ, ਉਹਦਾ ਸਟਾਰਟਰ ਤੇ ਗ੍ਰਿਪ, ਸਟਾਰਟਰ ਖਰਾਬ ਹੋ ਗਿਆ, ਗ੍ਰਿਪ ਮੱਚ ਗਏ, ਕਿਉਂਕਿ ਗਰਮੀ ਬਹੁਤ ਆ, ਤਾਰਾਂ ਤੇ ਲੋਡ ਪੈਂਦਾ, ਹੀਟ ਹੁੰਦੀਆਂ ਵਾ। ਤੇ ਸੋ ਇਹ ਜ਼ਮੀਨ 'ਚ ਦੱਬੀਆਂ ਹੋਣ, ਠੰਡੀਆਂ ਰਹਿੰਦੀਆਂ। ਤਕਰੀਬਨ ਅੱਜ ਸਾਰਿਆਂ ਨੇ ਕਰਤਾ, ਕੁਛ ਕੱਲ੍ਹ ਕੀਤਾ ਸੀ ਸ਼ੁਰੂ ਕਈਆਂ ਨੇ, ਕਿਉਂਕਿ ਕੱਲ੍ਹ ਲਾਈਟ ਆਈ ਸੀ, ਅੱਜ ਕੀਤਾ ਅਗਲੇ ਦਿਨ। ਤੇ ਕਈਆਂ ਨੇ ਅੱਜ ਜਿੱਦਾਂ ਜੋ ਸੂਵੇ ਆਏ ਆ, ਉਹਨਾਂ ਦਾ ਪਾਣੀ ਲਾ ਕੇ ਤੇ ਉਹਨਾਂ ਨੇ ਵੀ ਕਰਤੇ ਆ। ਹੁਣ ਲਾਈਟ ਚੱਲੀ ਜਾਂਦੀ ਆ ਤੇ ਕੱਲ੍ਹ ਨੂੰ ਵੀ ਆਊਗੀ ਤਾਂ ਕੱਲ੍ਹ ਨੂੰ ਵੀ ਕਰਾਂਗੇ। ਜਿੰਨਾ ਜਿੰਨਾ ਹੁੰਦਾ ਜਾਊਗਾ ਉਨਾ ਹੀ ਵਧੀਆ ਵਾ, ਨਿਬੜ ਜੂ, ਨੇੜੇ ਲੱਗ ਜੂ ਕੰਮ। ਕੱਲੀ ਮੋਟਰ ਨਾਲ ਤਾਂ ਇੱਕ ਪਾਣੀ ਤੁਰਦਾ ਹੀ ਨਹੀਂ, ਇੰਨੀ ਗਰਮੀ ਆ। ਤੇ ਫਿਰ ਦੋਵਾਂ ਨਾਲ ਥੋੜ੍ਹਾ ਬਹੁਤਾ ਨੇੜੇ ਹੁੰਦਾ ਵਾ, ਦੋ ਚਲਾਓ ਜਾਂ ਤਿੰਨਾਂ ਨਾਲ, ਫਿਰ ਛੇਤੀ ਹੁੰਦਾ ਵਾ। ਖੱਤੇ ਖੱਤੇ ਬਹੁਤ ਐ ਜ਼ਮੀਨ ਸੜੀ ਪਈ ਆ, ਪਾਣੀ ਬਾਹਲਾ ਹੀ ਰਚਦਾ ਜ਼ਮੀਨ ਦੇ ਵਿੱਚ। ਤੇ ਇੱਕ ਬਾਈ ਜਿਨ੍ਹਾਂ ਨੇ ਵੀ ਕੱਦੂ ਕਰਨੇ ਆ ਜਾਂ ਤਾਂ ਜੇ ਤਾਂ ਲਾਈਟ ਆਉਂਦੀ ਦਿਨੇ, ਮੰਨ ਲਓ ਜੇ 9 ਵਜੇ ਵੀ ਆਉਂਦੀ ਹੈ, ਤਾਂ ਸ਼ਾਮ ਜਿਹੀ ਨੂੰ ਕਰਿਓ ਠੰਡੇ ਹੋਏ, ਕਿਉਂਕਿ ਗਰਮੀ ਬਹੁਤ ਆ। ਗਰਮੀ ਨਾਲ ਤੁਹਾਨੂੰ ਪਤਾ ਫਿਰ ਬਿਮਾਰ ਹੋਣ ਦਾ ਵੀ ਡਰ ਆ। ਥੋੜ੍ਹਾ ਸੋ ਇਹਦਾ ਧਿਆਨ ਰੱਖਿਓ, ਨਾਲੇ ਪਾਣੀ ਜ਼ਿਆਦਾ ਪੀਓ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ।